ਕੋਲ ਲਗਾ ਦਾ ਗਲਗਾ ਕਰੀ ਬਾਈ ਗੁਰਨਾਥ ਸਿੰਘ ਸਰਪ ਸਿੰਘ ਜੀ ਪਾਣੀ ਨੂੰ ਲੈ ਕੇ ਕੀ ਹਲਾਦੋ ਬਾਈ ਜੀ ਪਾਣੀ ਕੱਲ ਦਾ ਬਹੁਤ ਜ਼ਿਆਦਾ ਵਾਦ ਚੁੱਕਿਆ ਜੀ ਠੀਕ ਹੈ ਜੀ ਜਿਹੜਾ ਆਪ ਪਾਸਾ ਤੋਂ ਦਿਖਾ ਦਿਓ ਇਧਰ ਚਾਰ ਕਨਾਲਾ ਜਗਾ ਲਾਇਕ ਇਹਨਾਂ ਲੋ ਠੀਕ ਹੈ ਜੀ ਆ ਅਗਲੀ ਸਾਈਡ ਤੇ ਪਾਣੀ ਇਧਰ ਸਵੇਰੇ 10 ਵਜੇ ਸ਼ੁਰੂ ਹੋਇਆ ਹੈ ਇਧਰ ਹੀ ਚਾਰ ਕਰਮਾ ਪਾਣੀ ਥਲੇ ਵੜ ਗਿਆ ਮਿੱਟੀ ਠੀਕ ਹੈ ਜੀ ਦਰਖਤ 6-7 ਦਰਖਤ ਲੱਗਿਆ ਹੈ ਪ੍ਰਸ਼ਾਸਨ ਕੋਈ ਵੀ ਨਹੀਂ ਇੱਥੇ ਆਇਆ ਪਟਵਾਰੀ ਤੇ ਤਹਿਸੀਲਦਾਰ ਇੱਥੇ ਫੇਰ ਦੇ ਫਿਰਦੇ ਆ ਉਹ ਕਦੇ ਇਧਰ ਲੱਗੇ ਜਾਂਦੇ ਕਦੇ ਇਧਰ ਲੱਗੇ ਆ ਉਹਨਾਂ ਦੇ ਵਾਸਤੇ ਰੋਗ ਨਹੀਂ ਹੈਗਾ ਉੱਤੋਂ ਕਦੇ ਡੀਸੀ ਦਾ ਹੁਕਮ ਆਵੇ ਕਦੇ ਏਸੀ ਡੀਐਸਪੀ ਦਾ ਆਵੇਗਾ ਕੋਈ ਵੀ ਨਹੀਂ ਇੱਥੇ ਆਇਆ ਸਾਰੇ ਦਿੱਲੀ ਨੂੰ ਫਿਰਦੇ ਭੱਜੇ ਕੋਈ ਇੱਥੇ ਨਹੀਂ ਆਦਾ ਜੀ ਕੋਈ ਸੁਣਦਾ ਨਹੀਂ ਕੋਈ ਕੁਛ ਨਹੀਂ ਗੱਟੇ ਖਾਲੀ ਲਿਆ ਕੇ ਉੱਥੇ ਰੱਖੀ ਬੈਠੇ ਟਰਾਲੀ 'ਚ ਉਹ ਲੱਗਦਾ ਲੈਮੀਲੇਸ਼ਨ ਕਰਾ ਕੇ ਨਾ ਉਹ ਡੀਸੀ ਦੇ ਘਰੇ ਭੇਜਨੇ ਪੈਣੇ ਨੇ ਵੀ ਜਿਹੜੇ ਸਾਹਲਾਤ ਕੇਤੀ ਬੈਠੇ ਨੇ ਕਿਸੇ ਦੀ ਨਹੀਂ ਸੁਣਦਾ ਕੋਈ ਵੀ ਗੱਟੇ ਲਾਉਣੇ ਕੇ ਫਲੇਵਰ ਵਾਧੂ ਹਨ ਲੇਵਰ ਕੋ ਨਹੀਂ ਲੇਵਰ ਇੱਥੇ 6-7 ਰੁਪਏ ਦਿਹਾੜੀ ਦਿੰਦੇ ਨੇ ਤੇ ਲੇਵਰ ਰੱਖਦੀ ਕਿਉਂ ਨਹੀਂ ਲੱਗਦੀ ਲੇਵਰ ਵਾਧੂ ਖੜੀ ਆਪਣ ਜਿੰਨੀ ਸੰਗਰ ਖੜੀ ਕਿ ਨਹੀਂ ਸਾਰੀ ਲੇਵਰ ਹੀ ਖੜੀ ਏ ਜੇ ਹੁਣੇ ਹੁਕਮ ਕਰਨਾ ਤੇ ਸਾਰੇ ਲੇਵਰ ਲੱਗੇ ਗਏ ਮਿੱਟੀ ਦੀ ਟਰਾਲੀ ਵੀ ਨਹੀਂ ਆਈ ਕੁਝ ਵੀ ਕੁਝ ਵੀ ਨਹੀਂ ਹੈਗਾ ਇੱਥੇ ਲੇਵਰ ਲੇਵਰ ਜੇ ਢਾਹ ਹੋਰ ਲੱਗਦੀ ਆ ਤਾਂ ਕੀ ਬੰਦ ਨੂੰ ਨੁਕਸਾਨ ਹੋਏਗਾ ਬਾਜੀ ਬੰਨ ਤਾਂ ਇਹ ਰਾਹ ਇਟਾਰ ਕਰਮਾ ਗਿਆ ਹੈ ਬੰਨ ਤਾਂ ਖਤਮ ਹੈ ਕਿੰਨਾ ਦਾ ਨੁਕਸਾਨ ਲੱਗੇ ਹੋਵੇਗਾ ਕਿੰਨੇ ਕਿ ਪਿੰਡ ਹੈ ਬਾਜੀ 14 ਪਿੰਡ 14 15 ਪਿੰਡ ਨੇ ਜਿਹੜੇ ਨਿਸ਼ਾਨ ਨਿਸ਼ਾਨ ਹੋਣਾ ਹੋਣਾ ਹੈ ਜਿਹੜੇ ਦਰਉ ਪਾਰ ਨੇ ਉਹ 15 20 ਪਿੰਡ ਉਧਰ ਅਗੇ ਨੇ ਸਭ ਪਹਿਲਾ ਨੰਬਰ ਸਾਡਾ ਪਿੰਡ ਹੈ ਵੀਵਕੇ ਇਹ ਉਹਦਾ ਇਸ ਤਰ੍ਹਾਂ ਸੁੱਘੇ ਵਸਤੀ ਵੀ ਵਿਕੇ ਕੁੰਡੀਆਂ ਮੋਸੇ ਛੁੱਗੇ ਨਿਆਲੇ ਕਿਲਚੇ ਸਾਰਾ ਇਹ ਕੰਮ ਹੋਇਆ ਪਿਆ ਜੀ ਹਾਂ ਜੀ ਮੰਗ ਕੀ ਕਰਦੇ ਹੋ ਮੰਗ ਜੀ ਉਹਨਾਂ ਪ੍ਰਸ਼ਾਸਨ ਆਵੇ ਤੇ ਇੱਥੇ ਕੋਈ ਬੰਦੇ ਲੇਬਰ ਲਾਵੇ ਤੇ ਕੰਮ ਚੱਲੇ ਸਾਡੇ ਪਿੰਡ ਦਾ ਕੋਈ ਇਹ ਬੰਦਾ ਮਸਲਾ ਹਲੋਵੇ ਨੋਚਾਂ ਬੰਦੇ ਨਹੀਂ ਪੱਥਰਾਂ ਨਾਲ ਨੋਚ ਬਜਣੀ ਚਾਹੀਦੀ ਹੈ ਮਿੱਟੀ ਦਾ ਲੋੜ ਜਾਂਦੀ ਮਿੱਟੀ ਦਾ ਗੱਟੇ ਗਲ ਗਿਆ ਤੇ ਮਿੱਟੀ ਗਈ ਪੱਥਰ ਕ੍ਰੇਟ ਬਜਣ ਤਾਰਾਂ ਦੇ ਤੇ ਉਹਨਾਂ ਦਾ ਕੰਮ ਹੋਣਾ ਮਸਲਾ ਲੈਂਦਾ ਨਹੀਂ ਤੇ ਪਾਣੀ ਨਹੀਂ ਰੁਕ ਸਕਦਾ ਜੀ ਇਥੇ ਹਾਂਜੀ ਇਹ ਨਾਮ ਕੀ ਤੁਹਾਡਾ ਮੇਰਾ ਨਾਮ ਗੁਰਨਾਥ ਸਿੰਘ ਹੈ ਗੁਰਨਾਥ ਸਿੰਘ ਜੀ ਕਿੱਧਰ ਤਾਰ ਜਣੀ ਲੱਗੀ ਹੋਈ ਹੈ ਤਾ ਵੇਖੋ ਇਹ ਇਧਰਲੀ ਸਾਈਡ ਤੇ ਲੱਗੀ ਹੋਈ ਹੈ ਜੀ ਇਹਨੂੰ ਟਾ ਲਾਉਂਦੇ ਲਾਉਂਦਾ ਵੀ ਨੂੰ ਤੇ 40 ਫੁੱਟ ਜਿਹੜਾ ਥੱਲੇ ਡੁੰਗਾਈ ਕਰ ਰਿਹਾ ਹੈ ਥੱਲੇ ਡੁੰਗਾਈ ਕਰਕੇ ਇਹਦੇ ਵਿੱਚੋਂ ਹੀ ਪਾੜ ਪਾ ਸਕਦਾ ਹੈ ਜੇ ਆਪਣੇ ਕੋਲ ਕੋਈ ਗੱਟੇ ਹੋਣਗੇ ਤੇ ਗੱਟੇ ਆਪਾਂ ਉਹਨਾਂ ਨੂੰ ਲਾਏ ਜਾਣਗੇ ਬੰਦ ਕੀਤੇ ਜਾਣਗੇ ਇਸ ਕਰਕੇ ਰੁਕ ਸਕਦਾ ਹੈ ਜੇ ਆਪਾਂ ਗੱਲਾਂ ਨਾਲ ਕੀਤੀ ਜਾਗੇ ਇਹ ਗੱਲਾਂ ਨਾਲ ਤਾਂ ਬੰਦ ਨਹੀਂ ਹੋਣਾ ਜੇ ਪਾਣੀ ਦੀ ਗੱਲ ਕਰ ਲਈ ਕਿੰਨੀ ਸਪੀਡ ਦਾ ਪਾਣੀ ਦੀ ਪਾਣੀ ਬਹੁਤ ਇੰਨੀ ਤਾਂ ਗੋਲੀ ਨਹੀਂ ਚਲਦੀ ਜਿੰਨੀ ਪਾਣੀ ਦੀ ਸਪੀਡ ਹੈ ਜੀ ਪਾਣੀ ਬਹੁਤ ਤੇਜ਼ ਆ ਜਿਹੜੇ ਗੱਟੇ ਲਿਆਂਦੇ ਆ ਉਹ ਲੀ ਟਰਾਲੀ ਦੇ ਵਿੱਚ ਹੀ ਪਾਇਆ ਵੇਖੋ ਹੁਣ ਅੱਜ ਪਰਿੰਦੇ ਆ ਕਿ ਕੱਲ ਪਰਿੰਦੇ ਆ ਅਜੇ ਪਰ ਪਰਿਵਣ ਦਾ ਕੋਈ ਇੰਤਜ਼ਾਮ ਨਹੀਂ ਹੋਇਆ ਮਿੱਟੀ ਆਏਗੀ ਗੱਟੇ ਭਰੀਣਗੇ ਫਿਰ ਸਾਈਡਾਂ ਤੇ ਲੱਗੇ ਜਾਣਗੇ ਜਿੱਥੋਂ ਪਾੜ ਪੈ ਸਕਦਾ ਉਹਨੂੰ ਆਪਾਂ ਪਹਿਲਾਂ ਹੀ ਬੰਦ ਕਰ ਲਈਏ ਜਿਹੜਾ ਵੀ ਇੱਥੇ ਆਉਂਦਾ ਹੈ ਗੱਟਾ ਲਾ ਕੇ ਵਿਚਾਰ ਮਿੱਟੀ ਭਰਾਂਗਾ ਆ ਵੇਖੋ ਜੀ ਮੇਰੇ ਕੋਲ ਆ ਗੱਟਾ ਹੈ ਮੈਂ ਕਹਾਂ ਜੇ ਗੱਟੇ ਵੀ ਨਾ ਆਏ ਤਾਂ ਮੈਂ ਕੱਲਾ ਹੀ ਲੱਗ ਪਾਂਗਾ ਹੋ ਸਕਦਾ ਮੈਨੂੰ ਵੇਖ ਕੇ ਹੋਰ ਵੀ ਲੋਕ ਲੱਗ ਪੈਣ ਕਹਿਣਗੇ ਵੀ ਵਾਕਿਆ ਹੀ ਕੱਲਾ ਦਾ ਇੱਕ ਜਣਾ ਲੱਗ ਗਿਆ ਪਰ ਇੱਕ ਦੇ ਹੱਥੋਂ ਨਹੀਂ ਦਰਿਆ ਰੁਕਦੇ ਇਹ ਕਦੇ ਵੀ ਦਰਿਆ ਨਹੀਂ ਰੁਕਦੇ ਪਰ ਹੱਥ ਜੋੜਨੇ ਪੈਂਦੇ ਜੇ ਵਾਪਸ ਹੋ ਜਾਵੇ ਤਾਂ ਚੰਗੀ ਗੱਲ ਏ ਜੇ ਨਹੀਂ ਤਾਂ ਗੱਟੇ ਆਣਗੇ ਉਹਨਾਂ ਨਾਲ ਸਾਰੇ ਤੋੜ ਬੰਦ ਬੰਦ ਕੀਤੇ ਜਾਣਗੇ